ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਪੰਜਾਬੀ ਬੋਲੀਆਂ ਤੇ। ਤੇ ਅੱਜ ਆਪਣੀ 1000 ਬੋਲੀ ਕੰਪਲੀਟ ਹੋ ਗਈ ਹੈ ਤੇ ਜਿਹਨੇ ਨਹੀਂ ਸੁਣੀਆਂ ਤੇ ਚੈਨਲ ਤੇ ਜਾ ਕੇ ਸੁਣ ਸਕਦਾ। ਬਹੁਤ ਸੋਹਣੀਆਂ ਸੋਹਣੀਆਂ ਬੋਲੀਆਂ ਸੀ ਟੋਟਲ ਤੇ ਸਾਰੀਆਂ ਦੇਖ ਸਕਦੇ ਹੋ। ਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀਆਂ ਬੋਲੀਆਂ। ਕੁੜਤੀ ਤਾਂ ਮੇਰੀ ਜੀਜਾ ਮੋਰਕੀਨ ਦੀ, ਕੁੜਤੀ ਤਾਂ ਜੀਜਾ ਮੇਰੀ ਮੋਰਕੀਨ ਦੀ, ਵਿੱਚ ਵਿੱਚ ਜ਼ਰੀ ਦਾ ਤਾਰਾਂ ਵੇ। ਭੈਣ ਤਾਂ ਤੇਰੀ ਜੀਜਾ ਯਾਰਨੀ, ਭੈਣ ਤਾਂ ਤੇਰੀ ਜੀਜਾ ਯਾਰਨੀ, ਵਿਕਦੀ ਵਿੱਚ ਬਜ਼ਾਰਾਂ ਵੇ। ਗੱਲਾਂ ਤਾਂ ਕਰਦੀ ਜੀਜਾ ਅਨੋਖੀਆਂ, ਗੱਲਾਂ ਤਾਂ ਕਰਦੀ ਜੀਜਾ ਅਨੋਖੀਆਂ ਵੇ, ਖਸਮਾਂ ਮੰਗਦੀ ਬਾਰਾਂ ਬਾਰਾਂ ਵੇ, ਖਸਮਾਂ ਮੰਗਦੀ ਬਾਰਾਂ ਬਾਰਾਂ ਵੇ, ਖਸਮਾਂ ਮੰਗਦੀ ਬਾਰਾਂ ਬਾਰਾਂ। ਰਾਇਆ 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 ਕਾਲਾ ਵੱਛਾ ਗੋਰੀ ਗਾਂ ਦਾ, ਕਾਲਾ ਵੱਛਾ ਗੋਰੀ ਗਾਂ ਦਾ, ਸਿੰਗਾਂ ਬਹੁਤ ਤਿਹਰਾਇਆ। ਪਹਿਲੀ ਢਾਬ ਤੇ ਪਾਣੀ ਗੰਦਲਿਆ, ਪਹਿਲੀ ਢਾਬ ਤੇ ਪਾਣੀ ਗੰਦਲਿਆ, ਦੂਜੀ ਢਾਬ ਤੇ ਲਾਇਆ ਨੀ। ਪੀਂਦੇ ਪੀਂਦੇ ਨੂੰ ਰਾਤ ਗੁਜ਼ਰ ਗਈ, ਪੀਂਦੇ ਪੀਂਦੇ ਨੂੰ ਰਾਤ ਗੁਜ਼ਰ ਗਈ, ਸੰਗਾਂ ਨਾਲ ਹਟਾਇਆ ਨੀ। ਵੱਡੇ ਭਾਈ ਦੀ ਸਲੰਗ ਟੁੱਟ ਗਈ, ਵੱਡੇ ਭਾਈ ਦੀ ਸਲੰਗ ਟੁੱਟ ਗਈ, 900 ਕੋਕਾ ਜੜਾਇਆ ਨੀ। 900 ਕੋਕਾ ਨੇ ਪਾਈ ਪੂਰੀ, 900 ਕੋਕੇ ਨੇ ਪਾਈ ਪੂਰਨੀ, ਲਾਖਾ ਸ਼ੇਰ ਜੜਾਇਆ ਨੀ। ਲਾਖੇ ਸ਼ੇਰ ਨੇ ਮਾਰੀ ਤੁੰਦਰੀ, ਲਾਖੇ ਸ਼ੇਰ ਨੇ ਮਾਰੀ ਤਰੌਲੀ, ਨਾਭਾ ਸ਼ਹਿਰ ਵਿਖਾਇਆ ਨੀ। ਨਾਭੇ ਸ਼ਹਿਰ ਦੀਆਂ ਕੁੜੀਆਂ ਆਖਣ, ਨਾਭੇ ਸ਼ਹਿਰ ਦੀਆਂ ਕੁੜੀਆਂ ਆਖਣ, ਨੀ ਸੁਰਮਾ ਪੰਜ ਰਤੀਆਂ ਕਿਹੜੇ ਸ਼ੌਂਕ ਨੂੰ ਪਾਇਆ, ਨੀ ਸੁਰਮਾ ਪੰਜ ਰਤੀਆਂ ਕਿਹੜੇ ਸ਼ੌਂਕ ਨੂੰ ਪਾਇਆ, ਨੀ ਸੁਰਮਾ ਪੰਜ ਰਤੀਆਂ ਕਿਹੜੇ ਸ਼ੌਂਕ ਨੂੰ ਪਾਇਆ। ਹਰਾ ਹਰਾ ਘਾਹ ਨੀ ਸਹੁਰੇ ਦੀਏ ਜਾਈਏ ਕਦੇ ਪ੍ਰਾਹੁਣੀਆਂ, ਨੀ ਸਹੁਰੇ ਦੀਏ ਜਾਈਏ ਕਦੇ ਪ੍ਰਾਹੁਣੀਆਂ, ਨੀ ਸਹੁਰੇ ਦੀਏ ਜਾਈਏ। ਕਾਲਜ ਦੇ ਮੁੰਡੇ ਬੜੇ ਸ਼ੌਕੀਨੀ, ਕਾਲਜ ਦੇ ਮੁੰਡੇ ਬੜੇ ਸ਼ੌਕੀਨੀ, ਜੀਟੀ ਰੋਡ ਤੇ ਖੜ੍ਹਦੇ ਨੀ। ਜਾਂਦੀ ਕੁੜੀ ਨੂੰ ਕੁਛ ਨਾ ਆਖਦੇ, ਜਾਂਦੀ ਕੁੜੀ ਨੂੰ ਕੁਛ ਨਾ ਆਖਦੇ, ਆਉਂਦੀ ਨੂੰ ਬਾਹੋਂ ਫੜਦੇ। ਵੇਲਾ ਆਥਣ ਦਾ ਬਹਿ ਜਾ ਬਹਿ ਜਾ ਕਰਦੇ, ਵੇਲਾ ਆਥਣ ਦਾ ਬਹਿ ਜਾ ਬਹਿ ਜਾ ਕਰਦੇ, ਵੇਲਾ ਆਥਣ ਦਾ। ਰੜਕੇ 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 ਭੈਣਾਂ ਭੈਣਾਂ ਕਦੇ ਨਾ ਲੜੀਆਂ, ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਂਢੂ ਮਰ ਗਏ ਖਹਿ ਕੇ ਕੋਇਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਇਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਇਲਾਂ ਬੋਲਦੀਆਂ। ਧਾਵੇ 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 ਅਸੀਂ ਗੱਡੀ ਉਹ ਚੜ੍ਹਨੀ, ਗੱਡੀ ਅਸੀਂ ਉਹ ਚੜ੍ਹਨੀ, ਜਿਹੜੀ ਬੀਕਾਨੇਰ ਨੂੰ ਜਾਵੇ। ਉੱਥੇ ਕੀ ਵਿਕਦਾ, ਉੱਥੇ ਕੀ ਵਿਕਦਾ, ਉੱਥੇ ਮੇਰੀ ਸੱਸ ਵਿਕਦੀ, ਮੇਰੀ ਨਣਦ ਵਿਕਣ ਨਾ ਜਾਵੇ। ਨਣਦੇ ਵਿਕ ਲੈਣ ਦੇ, ਨਣਦੇ ਵਿਕ ਲੈਣ ਦੇ, ਤੇਰੇ ਕੰਨਾਂ ਨੂੰ ਕਰਾ ਦੂੰ ਵਾਲੇ। ਭਾਬੀ ਦੀ ਕੁੜਤੀ ਤੇ ਤੋਤਾ ਝਾਂਗਰਾਂ ਮਾਰੇ, ਭਾਬੀ ਦੀ ਕੁੜਤੀ ਤੇ ਤੋਤਾ ਝਾਂਗਰਾਂ ਮਾਰੇ, ਭਾਬੀ ਦੀ ਕੁੜਤੀ ਤੇ।
ਹੁੱਲ ਗਈ, ਹੁੱਲ ਗਈ ਵੇ, ਸੀਟੀ ਮਾਰ ਚੁਬਾਰਾ ਤੇਰਾ ਭੁੱਲ ਗਈ ਵੇ, ਸੀਟੀ ਮਾਰ ਚੁਬਾਰਾ ਤੇਰਾ ਭੁੱਲ ਗਈ ਵੇ, ਸੀਟੀ ਮਾਰ ਚੁਬਾਰਾ ਤੇਰਾ ਭੁੱਲ ਗਈ ਵੇ। ਇਹ ਗੱਲ ਤੇਰੀ ਮਾੜੀ ਕੁੜੀਏ, ਇਹ ਗੱਲ ਤੇਰੀ ਮਾੜੀ ਗਲੀਏ, ਤੇਲ ਪੱਟਾਂ ਤੇ ਮਲਦੀ ਨੀ, ਜੇ ਨਾ ਕਿਸੇ ਨੇ ਫੜ ਲਿਆ ਕੇ ਢਾਹ ਲਈ, ਜੇ ਨੀ ਕਿਸੇ ਨੇ ਫੜ ਕੇ ਢਾਹ ਲਈ, ਫੇਰ ਫਿਰੇਂਗੀ ਲੜਦੀ ਵਿੱਚ ਦਰਵਾਜ਼ੇ ਦੇ, ਅੱਧੀ ਰਾਤੀਂ ਕੀ ਕਰਦੀ ਵਿੱਚ ਦਰਵਾਜ਼ੇ ਦੇ, ਅੱਧੀ ਰਾਤ ਕੀ ਕਰਦੀ ਨੀ ਵਿੱਚ ਦਰਵਾਜ਼ੇ ਦੇ। ਚੰਨ ਤਾਂ ਛੁਪਿਆ ਬੱਦਲੀ ਸਈਓ, ਤਾਰਾ ਟਾਵਾਂ ਟਾਵਾਂ ਨੀ, ਚੰਨ ਤਾਂ ਛੁਪਿਆ ਬੱਦਲੀ ਸਈਓ, ਚੰਨ ਤਾਂ ਛੁਪਿਆ ਧੁੰਦਲੀ ਸਈਓ, ਤਾਰਾ ਟਾਵਾਂ ਟਾਵਾਂ ਨੀ, ਖਲਕਤ ਸੌਂ ਗਈ ਗਹਿਰੀ ਨੀਂਦੇ, ਖਲਕਤ ਸੌਂ ਗਈ ਗਹਿਰੀ ਨੀਂਦੇ, ਮੈਂ ਮਿਲਣ ਮਾਹੀ ਨੂੰ ਜਾਵਾਂ ਨੀ, ਰਾਤ ਬੀਤ ਗਈ ਹੋ ਗਈ ਤੜਕਾ, ਰਾਤ ਬੀਤ ਗਈ ਹੋ ਗਿਆ ਤੜਕਾ, ਕੂਹਣੀ ਮਾਰ ਜਗਾਵਾਂ ਨੀ, ਛੱਡ ਦੇ ਬਾਂਹ ਮਿੱਤਰਾ, ਰਾਤ ਪਈ ਫਿਰ ਆਵਾਂ, ਛੱਡ ਦੇ ਬਾਂਹ ਮਿੱਤਰਾ, ਰਾਤ ਪਈ ਫਿਰ ਆਵਾਂ, ਛੱਡ ਦੇ ਬਾਂਹ ਮਿੱਤਰਾ। ਤਾਵੇ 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 ਲੁਧਿਆਣਾ ਟੇਸ਼ਨ ਤੇ, ਲੁਧਿਆਣਾ ਟੇਸ਼ਨ ਤੇ ਚਿੜਾ ਚਿੜੀ ਨੂੰ ਵਿਆਹੀ ਜਾਵੇ, ਚੂਹੀ ਦਾ ਵਿਆਹ ਧਰਿਆ, ਚੂਹੀ ਦਾ ਵਿਆਹ ਧਰਿਆ, ਕਿਰਲਾ ਬੋਲੀਆਂ ਪਾਵੇ। ਕਾਟੋ ਦੇ ਮੁੰਡਾ ਜੰਮਿਆ, ਕਾਟੋ ਦੇ ਮੁੰਡਾ ਜੰਮਿਆ, ਉਹਨੂੰ ਦੁੱਧ ਚੁੰਘਣਾ ਨਾ ਆਵੇ, ਨਣਦ ਵਛੇਰੀ ਨੂੰ ਹਾਣ ਦਾ ਮੁੰਡਾ ਨਾ ਥਿਆਵੇ, ਨਣਦ ਵਛੇਰੀ ਨੂੰ ਹਾਣ ਦਾ ਮੁੰਡਾ ਨਾ ਥਿਆਵੇ, ਨਣਦ ਵਛੇਰੀ ਨੂੰ। ਹੋਰਾਂ ਦੇ ਜੀਜੇ ਖੁੰਡਾਂ ਉੱਤੇ ਬਹਿੰਦੇ, ਹੋਰਾਂ ਦੇ ਜੀਜੇ ਖੁੰਡਾਂ ਉੱਤੇ ਬਹਿੰਦੇ, ਮੇਰਾ ਜੀਜਾ ਸੱਥ ਵਿੱਚ ਨੀ, ਜਿਹਦੀ ਠੇਕੇ ਦੀ ਬੋਤਲ ਹੱਥ ਵਿੱਚ ਨੀ, ਜਿਹਦੀ ਠੇਕੇ ਦੀ ਬੋਤਲ ਹੱਥ ਵਿੱਚ ਨੀ। ਅੱਧੀ ਰਾਤ ਉੱਠਿਆ ਵਰੋਲਾ, ਅੱਧੀ ਰਾਤ ਉੱਠਿਆ ਵਰੋਲਾ, ਘਰ ਤੇਰੇ ਨੂੰ ਆਇਆ ਨੀ, ਮੱਚਦੇ ਦੀਵੇ ਗੱਲ ਹੋ ਜਾਂਦੀ, ਮੱਚਦੇ ਦੀਵੇ ਗੱਲ ਹੋ ਜਾਂਦੇ, ਹੱਥ ਢੋਲ ਨੂੰ ਪਾਵੇ ਨੀ, ਸੁੱਤੀਏ ਜਾਗ ਪਈਂ, ਜਾਨ ਹੀਲ ਕੇ ਆਇਆ, ਸੁੱਤੀਏ ਜਾਗ ਪਈਂ, ਜਾਨ ਹੀਲ ਕੇ ਆਇਆ, ਸੁੱਤੀਏ ਜਾਗ ਪਈਂ। ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਹੜੇ ਬੋਲੀ ਸਭ ਤੋਂ ਵਧੀਆ ਲੱਗੀ ਇਹਨਾਂ ਬੋਲੀਆਂ ਵਿੱਚੋਂ, ਤੇ ਹੋਰ ਵੀ ਕੁਛ ਤੁਸੀਂ ਵੱਖਰਾ ਚਾਹੁੰਦੇ ਹੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਪਾਂ ਤੁਹਾਡੇ ਲਈ ਇਸ ਚੈਨਲ ਤੇ ਕੀ ਕੀ ਲੈ ਕੇ ਆਈਏ। ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਪਲੀਜ਼ ਜ਼ਰੂਰ ਕਰ ਦਿਓ। ਧੰਨਵਾਦ।